ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਬੱਸ ਦੇਖ ਰਹੇ ਹੋ। ਇਹ ਬੱਸ ਅੱਜ ਬਿਲਕੁਲ ਫ੍ਰੀ ਨੌਹਰੀਆ ਰਾਮ ਧੀਰ ਐਂਡ ਸੰਨਜ ਵੱਲੋਂ ਇਹ ਯਾਤਰਾ ਤੇ ਜਾ ਰਹੀ ਆ। ਕਿੱਥੇ ਕਿੱਥੇ ਯਾਤਰਾ ਜਾਵੇਗੀ? ਮਹਾਂਕਲੇਸ਼ਵਰ ਜਾਵੇਗੀ, ਸਦਾ ਸ਼ਿਵ ਮੰਦਿਰ ਜਾਵੇਗੀ। ਇੱਕ ਜੈਕਾਰਾ ਲਾ ਦਿਓ ਜੀ ਨਾਲ ਹੀ ਤੁਸੀਂ।
ਜੈਕਾਰੇ ਵੀਰ ਬਜਰੰਗੀ, ਹਰ ਮਹਾਦੇਵ, ਬੰਮ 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 ਬੰਮ।
ਬਹੁਤ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਫ੍ਰੀ ਯਾਤਰਾ ਤੇ ਲੈ ਕੇ ਜਾਂਦੇ ਨੇ ਭਗਤਾਂ ਨੂੰ। ਗੱਲਬਾਤ ਕਰ ਲੈਂਦੇ ਆ ਧੀਰ ਪਰਿਵਾਰ ਦੇ ਨਾਲ ਥੋੜੀ ਜਿਹੀ। ਹਰ ਹਰ ਮਹਾਦੇਵ ਜੀ।
ਜੈਕਾਰੇ ਵੀਰ ਬਜਰੰਗੀ, ਬੰਮ ਬੰਮ। ਮੈਂ ਦੀਪਕ ਧੀਰ ਆਪਣੇ ਧੀਰ ਪਰਿਵਾਰ ਵੱਲੋਂ, ਨੌਹਰੀਆ ਰਾਮ ਧੀਰ ਐਂਡ ਸੰਨਜ ਧੀਰ ਪਰਿਵਾਰ ਵੱਲੋਂ ਬੱਸ ਯਾਤਰਾ ਫ੍ਰੀ ਲੈ ਕੇ ਜਾ ਰਿਹਾ ਹਾਂ, ਜਿਹਦੇ ਵਿੱਚ ਅਸੀਂ ਮਹਾਂਕਲੇਸ਼ਵਰ, ਸਦਾਸ਼ਿਵ ਦੋਨੇ ਜਗ੍ਹਾ ਤੇ ਜਾ ਰਹੇ ਹਾਂ। ਜਿੱਥੇ ਜਿੱਥੇ ਭੋਲੇਨਾਥ ਕਹਿਣਗੇ ਉੱਥੇ ਉੱਥੇ ਅਸੀਂ ਲੈ ਕੇ ਜਾਇਆ ਕਰਾਂਗੇ। ਆਵਾਜ਼ ਭੋਲੇਨਾਥ ਦੀ ਸਾਨੂੰ ਆਵਾਜ਼ ਚਾਹੀਦੀ ਆ, ਜਿੱਦਾਂ ਉਹ ਕਹਿਣ ਗਾਂਹ ਹੋਰ ਪਾਸੇ ਵੀ ਯਾਤਰਾ ਭੇਜਾਂਗੇ। ਇਸੇ ਤਰ੍ਹਾਂ ਹੀ ਜਾਊਗੀ, ਧੀਰ ਪਰਿਵਾਰ ਵੱਲੋਂ ਹੀ ਜਾਇਆ ਕਰੂਗੀ।
ਤੇ ਪਹਿਲੀ ਬੱਸ ਲੈ ਕੇ ਜਾ ਰਹੇ
ਇਹ ਪਹਿਲੀ ਬੱਸ ਜਾ ਰਹੀ ਹੈ ਜੀ। ਅੱਗੇ ਚੌਦਾਂ ਸਾਲ ਲਗਾਤਾਰ ਅਸੀਂ ਅਮਰਨਾਥ ਗਏ ਸੀਗੇ, ਇਹ ਹੁਣ ਪਹਿਲੀ ਬੱਸ ਜਾ ਰਹੀ ਹੈ ਸਦਾਸ਼ਿਵ ਮੰਦਿਰ ਤੇ ਮਹਾਕਲੇਸ਼ਵਰ।
ਜੀ। ਕਿੰਨੇ ਕੁ ਭਗਤ ਨਾਲ ਜਾ ਰਹੇ ਜੀ?
ਆਪਣੇ ਕੋਲ ਅੱਸੀ ਅੱਸੀ ਕੁ ਜਾਣੇ ਹੈਗੇ ਜੀ।
ਅੱਸੀ ਜਣੇ।
ਹਾਂਜੀ, ਜਿੱਦਾਂ ਇੱਕ ਬੱਸ ਵਾ ਪੂਰੀ ਤੇ ਨਾਲ ਪੰਜ ਗੱਡੀਆਂ ਆ, ਉਹਦੇ ਵਿੱਚ ਵੀ ਸਾਰੀਆਂ ਫੈਮਲੀਆਂ ਹੀ ਆ।
ਨਾਲ ਖਾਣ ਪੀਣ ਦਾ ਲੰਗਰ?
ਸਾਰਾ ਖਾਣ ਪੀਣ ਦਾ ਵੀ, ਲੰਗਰ ਦਾ ਵੀ, ਤੇ ਰਸਤੇ ਦੇ ਵਿੱਚ ਰੋਟੀ ਪਾਣੀ ਵੀ ਖਿਲਾਵਾਂਗੇ, ਚਾਹੇ ਉਹ ਵੀ ਅਸੀਂ ਖਿਲਾਉਣਾ ਆ, ਇਹਨਾਂ ਦਾ ਕੋਈ ਖਰਚਾ ਨਹੀਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ।
ਜੈ ਸ਼ਿਵ ਸ਼ੰਕਰ ਜੀ।
ਨਾਮ ਦੱਸਿਓ ਜੀ ਆਪਣਾ।
ਮੈਂ ਰਾਜਨ ਧੀਰ, ਨੌਹਰੀਆ ਰਾਮ ਧੀਰ ਐਂਡ ਸੰਸ ਤੋਂ ਇਹ ਬੱਸ ਜਿਹੜੀ ਹੈ ਫ੍ਰੀ ਬੱਸ ਯਾਤਰਾ ਜਾ ਰਹੀ ਜੀ ਅੱਜ ਸਦਾ ਸ਼ਿਵ ਮੰਦਿਰ ਤੇ ਮਹਾਕਲੇਸ਼ਵਰ ਮੰਦਿਰ।
ਜੀ।
ਜੇ ਭੋਲੇਨਾਥ ਦਾ ਆਸ਼ੀਰਵਾਦ ਹੋਇਆ ਤੇ ਲਗਾਤਾਰ ਇੰਦੀ ਚੱਲਦੀ ਰਹੂਗੀ ਜੀ।
ਲਗਾਤਾਰ ਇਸੇ ਤਰ੍ਹਾਂ ਯਾਤਰਾ ਜਾਰੀ ਅੱਜ ਪਹਿਲੀ ਬੱਸ ਜਾ ਰਹੀ ਹੈ ਜੀ?
ਜੀ, ਜੈ ਸ਼ਿਵ ਸ਼ੰਕਰ। ਯਸ, ਅੱਜ ਪਹਿਲੀ ਬੱਸ ਜਾ ਰਹੀ ਹੈ ਜੀ ਇਹ ਧੀਰ ਪਰਿਵਾਰ ਵੱਲੋਂ।
ਹਾਂ ਇਸ ਤੋਂ ਬਾਅਦ ਜੇ ਧੀਰ ਪਰਿਵਾਰ ਹੋਰ ਵੀ ਅੱਗੇ ਤੋਂ ਬੱਸਾਂ ਇਦਾਂ ਹੀ ਜਾਇਆ।
ਭੋਲੇਨਾਥ ਦਾ ਆਸ਼ੀਰਵਾਦ ਹੋਇਆ, ਜਿੱਧਰ ਬੁਲਾਊਗਾ ਜੀ ਹਮੇਸ਼ਾ ਚੱਲਦੀ ਰਹੂਗੀ ਇਹ।
ਬਹੁਤ ਬਹੁਤ ਸ਼ੁਕਰੀਆ। ਹੋਰ ਬੋਲਣਾ ਤੁਹਾਨੂੰ?
ਤੋ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਬੱਸ ਹੈ ਜਿਹੜੀ ਅੱਜ ਫ੍ਰੀ ਜਸ ਨੋਰੀਆ ਰਾਮ ਧੀਰ ਐਂਡ ਸੰਸ ਵੱਲੋਂ ਇਹ ਫ੍ਰੀ ਬੱਸ ਯਾਤਰਾ ਤੇ ਜਾ ਰਹੀ ਆ। ਮਹਾਕਲੇਸ਼ਵਰ ਵੀ ਜਾਵੇਗੀ ਔਰ ਸਦਾਸ਼ਿਵ ਮੰਦਿਰ ਜਾਵੇਗੀ। ਬੱਸਰਾ ਬੱਸ ਯਾਤਰਾ ਦੇ ਨਾਲ ਨਾਲ ਗੱਡੀਆਂ ਵੀ ਜਾ ਰਹੀਆਂ। ਕੁਝ ਬੱਸ ਦੀਆਂ ਤਸਵੀਰਾਂ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਲੈ ਚੱਲਦੇ ਨਾਲ ਅੰਦਰ। ਤੋ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਬੱਸ ਅੱਜ ਨੋਰੀਆ ਰਾਮ ਧੀਰ ਐਂਡ ਸੰਸ ਵੱਲੋਂ ਜਿਹੜੀ ਯਾਤਰਾ ਤੇ ਜਾ ਰਹੀ ਆ, ਬਿਲਕੁਲ ਫ੍ਰੀ ਯਾਤਰਾ ਜਾ ਰਹੀ ਆ। ਬਹੁਤ ਸਾਰੇ ਯਾਤਰੀ ਇੱਥੇ ਨਾਲ ਇਸ ਫ੍ਰੀ ਯਾਤਰਾ ਦੇ ਵਿੱਚ ਜਾ ਰਹੇ ਨੇ। ਯਾਤਰਾ ਦੇ ਵਿੱਚ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੋਵੇਗਾ। ਇਹ ਯਾਤਰਾ ਜਿਹੜੀ ਆ ਸਦਾਸ਼ਿਵ ਮੰਦਿਰ ਤੇ ਮਹਾਕਲੇਸ਼ਵਰ ਦੇ ਵਿੱਚ ਜਾਵੇਗੀ। ਮੇਰੇ ਖਿਆਲ ਬਹੁਤ ਸਾਰੇ ਯਾਤਰੀ ਨੇ। ਇਹ ਬੱਸ ਜਿਹੜੀ ਆ ਬਿਲਕੁਲ ਤਕਰੀਬਨ ਤਕਰੀਬਨ ਫੁੱਲ ਹੋ ਚੁੱਕੀ ਆ ਔਰ ਬੱਸ ਜਾਣ ਦੀ ਤਿਆਰੀ ਦੇ ਵਿੱਚ ਆ। ਕੁਝ ਗੱਲਬਾਤ ਕਰ ਲੈਣੇ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਨਵਨੀਤ ਹੈ ਜੀ।
ਜੀ, ਅੱਜ ਪਹਿਲੀ ਵਾਰੀ ਜਾ ਰਹੇ ਹੋ ਕਿ ਅੱਗੇ ਵੀ ਗਏ ਤੁਸੀਂ ਮਹਾਕਲੇਸ਼ਵਰ?
ਨਹੀਂ, ਧੀਰ ਸਾਹਿਬ ਨਾਲ ਤਾਂ ਪਹਿਲੀ ਵਾਰ ਜਾ ਰਹੇ ਹਾਂ ਜੀ।
ਪਹਿਲੀ ਜਾ ਰਹੇ ਆ।
ਹਾਂਜੀ ਹਾਂਜੀ।
ਕਿੱਦਾਂ ਦਾ ਉਪਰਾਲਾ ਲੱਗਾ ਜੀ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ। ਭੋਲੇਨਾਥ ਦੇ ਦਰਸ਼ਨ ਹੋਣਗੇ ਅੱਜ।
ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਧੀਰ ਸਾਹਿਬ ਵੱਲੋਂ।
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਜੀ ਅੱਜ ਜਾ ਰਹੇ ਹੋ, ਯਾਤਰਾ ਤੇ ਜਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ
ਬਿਲ ਬਿਲਕੁਲ ਜਾ ਰਿਹਾ ਜੀ, ਬਹੁਤ ਵਧੀਆ ਹਾਲੇ ਤਾਂ ਲੱਗ ਰਿਹਾ ਜੀ।
ਜੀ?
ਹਾਂ, ਬਹੁਤ ਵਧੀਆ, ਠੀਕ ਹੈ। ਧ- ਧਰਮ ਅਰਥ ਦਾ ਧਰਮ ਅਰਥ ਦਾ ਕੰਮ ਆ ਔਰ ਵਧੀਆ ਹੈ ਔਰ ਅਸੀਂ ਅਸੀਂ ਤਾਂ ਹਾਂ, ਬਸ ਅਸੀਂ ਰਿਲੇਟਡ ਹੀ ਧਰਮ ਅਰਥ ਦੇ ਨਾਲ ਆ, ਹੋਰ ਕਿਸੇ ਨਾਲ ਸਾਡੇ ਨਾਲ।
ਇੱਕ ਭਗਤੀ ਰਸ ਦੇ ਨਾਲ ਵੀ ਆ। ਧਰਮ ਅਰਥ ਦਾ ਤੁਸੀਂ ਅੱਗੇ ਵੀ ਕਰਦੇ ਰਹਿੰਦੇ, ਨਾਲ ਭਜਨ ਬਹੁਤ ਵਧੀਆ ਗਾਉਂਦੇ ਆ। ਤੇ ਇੱਕ ਛੋਟਾ ਜਿਹਾ ਜੇ ਛੋਟਾ ਜਿਹਾ ਚਲਦੀ ਬੱਸ ਦੇ ਵਿੱਚ ਇਦਾਂ ਹੀ ਸੁਣਾ ਦਿਓ ਮਾੜਾ ਜਿਹਾ ਕੁਛ ਵੀ ਆਪਣਾ,
ਹੈ ਜੀ। ਹਾਂ ਹਾਂ, ਜੋ ਮਰਜ਼ੀ ਸੁਣਾ।
ਜਿਹੜਾ ਸੁਣਾ ਦਿਓ ਥੋੜਾ ਜਿਹਾ।
ਸ਼ੰਕਰ ਜੀ ਦੇ ਚੱਲੇ ਆ, ਸ਼ੰਕਰ ਦੇ ਚੱਲੇ।
ਹਾਂ, ਸ਼ੰਕਰ ਜੀ ਦਾ, ਸ਼ੰਕਰ ਜੀ ਦਾ ਸੁਣਾ ਦਿਓ।
ਹਾਂਜੀ। शंकर अविनाशी विपत्ति हरते आए हैं, शंकर अविनाशी विपत्ति हरते आए हैं। कौन कौन सी विपत्ति हरी शंकर जी ने? मथा समुद्र हलाहल निकला, सभी देव सब देवता भज गए, कहते हला हला नहीं पीना। पान किया शंकर ने विष को, नीलकंठ कहलाए हैं, शंकर अविनाशी विपत्ति हरते आए हैं। शंकर जी का क्या कहना, उनकी माया उनके धाम में जा रहे हैं भैया। ओके, धन्यवाद।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ, ਜਿਹੜੀ ਇਹ ਬੱਸ ਸੰਤੋਸ਼ੀ ਮਾਤਾ ਮੰਦਿਰ ਸੁੰਦਰ ਨਗਰ ਦੇ ਕੋਲੋਂ ਜਾ ਰਹੀ ਆ, ਨੋਰੀਆ ਰਾਮ ਧੀਰ ਐਂਡ ਪਰਿਵਾਰ ਵੱਲੋਂ ਸਦਾ ਸ਼ਿਵ ਮੰਦਿਰ ਜਾਏਗੀ ਔਰ ਮਹਾਕਲੇਸ਼ਵਰ ਜਾਏਗੀ। ਤਸਵੀਰਾਂ ਤੁਹਾਨੂੰ ਸਾਰੀਆਂ Ekta Lehar ਤੇ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।